ਜੈ ਪੀਰਾਂ ਦੀ ਸੰਗਤ ਜੀ, ਅੱਜ ਆਪਾਂ ਸ਼ਹਿਰ ਮਲੇਰਕੋਟਲਾ, ਜੋ ਪੰਜਾਬ ਦਾ ਇਤਿਹਾਸਕ ਸ਼ਹਿਰ ਮਲੇਰਕੋਟਲਾ ਗਾ, ਮਲੇਰਕੋਟਲਾ ਸ਼ਹਿਰ ਦੇ ਵਿੱਚ ਅੱਜ ਆਪਾਂ ਪਹੁੰਚੇ ਹੋਏ ਹਾਂ ਤੇ ਦਰਸ਼ਨ ਤੁਹਾਨੂੰ ਕਰਵਾਉਣ ਲੱਗਿਆਂਗੇ ਬਾਬਾ ਹੈਦਰ ਸ਼ੇਖ ਜੀ ਦੀ ਦਰਗਾਹ ਦੇ। ਸੰਗਤ ਜੀ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਦਿਨ ਵੀਰਵਾਰ, ਵੀਰਵਾਰ ਨੂੰ ਤੁਹਾਨੂੰ ਸੰਗਤ ਜੋ ਦਰ ਤੇ ਆਉਂਦੀ ਆ, ਇਸ ਦਰ ਤੇ ਮੂੰਹੋਂ ਮੰਗੀਆਂ ਮੁਰਾਦਾਂ ਜਿਹੜੀਆਂ ਮਿਲਦੀਆਂ ਨੇਗੀਆਂ, ਕੋਈ ਵੀ ਜਿੰਨਾ ਵੀ ਧਨੀ ਬੰਦਾ ਹੋਵੇ ਚਾਹੇ, ਉਹ ਸਭ ਇੱਥੇ ਆਉਂਦੇ ਆਉਂਦੇ ਨੇ ਇਸ ਦਰਗਾਹ ਦੇ ਉੱਪਰ, ਕਿਉਂਕਿ ਇਸ ਦਰਗਾਹ ਤੋਂ ਹਰ ਇੱਕ ਨੂੰ ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਨੇ। ਸੰਗਤ ਜੀ, ਚਲਦੀ ਚਲਦੀ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਨਾ, ਚੈਨਲ PB19 black D ਨੂੰ ਕਰ ਲੈਣਾ ਜੀ ਲਾਈਕ ਐਂਡ ਫੋਲੋ। ਜੇਕਰ ਫੇਸਬੁੱਕ ਤੇ ਦੇਖਦੇ ਹੋ ਫੋਲੋ ਕਰਿਓ, YouTube ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਿਓ, ਇੰਸਟਾਗ੍ਰਾਮ ਤੇ ਦੇਖ ਰਹੇ ਹੋ ਤਾਂ ਵੀ ਕਰਿਓ ਦੋਸਤੋ ਫੋਲੋ। ਤੇ ਆਪਾਂ ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਬਾਬਾ ਹੈਦਰ ਸ਼ੇਖ ਜੀ ਦੀ ਦਰਗਾਹ ਦੇ। ਹੁਣ ਇਸ ਟਾਈਮ ਆਪਾਂ ਬਾਜ਼ਾਰ ਦੇ ਵਿੱਚ ਦੀ ਹੁੰਦੇ ਹੋਏ ਦਰਗਾਹ ਵੱਲ ਜਾ ਰਹੇ ਹਾਂ ਜੀ। ਇਹ ਦਰਗਾਹ ਦਾ ਸਾਰਾ ਰਸਤਾ ਤੁਹਾਨੂੰ ਦਿਖਾਵਾਂਗੇ ਤੇ ਨਾਲ ਨਾਲ ਆਪਾਂ ਸਾਰੀਆਂ ਗੱਲਾਂ ਬਾਤਾਂ ਨੇ ਜਿਹੜੀਆਂ ਉਹ ਵੀ ਤੁਹਾਡੇ ਨਾਲ ਸੰਗਤ ਜੀ ਕਰਦੇ ਜਾਣਾਗਾ। ਤੇ ਦਰਗਾਹ ਦੇ ਉੱਪਰ ਜਾਣ ਤੋਂ ਪਹਿਲਾਂ ਬਾਜ਼ਾਰ ਦੇ ਵਿੱਚੋਂ ਜੋ ਇੱਥੇ ਦੁਕਾਨਾਂ ਸਜੀਆਂ ਹੁੰਦੀਆਂ ਨੇ, ਇੱਥੋਂ ਚਾਦਰ, ਨਿਆਜ਼ ਤੇ ਨਾਲ ਸਰ੍ਹੋਂ ਦਾ ਤੇਲ, ਚਿਰਾਗ, ਬਾਬਾ ਜੀ ਦੇ ਲਈ ਘੋੜੇ ਤੇ ਸਾਰਾ ਕੁਝ ਤੁਹਾਨੂੰ ਜੋ ਇੱਥੇ ਚੜ੍ਹਦਾ ਗਾ, ਜੋ ਬਾਬਾ ਜੀ ਦੀ ਮੰਨਤਾ ਪਬਲਿਕ ਕਰਦੀ ਹੈਗੀ, ਜਿਨ੍ਹਾਂ ਦੀਆਂ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਨਾ, ਉਹੀ ਇਸ ਦਰਗਾਹ ਤੇ ਆਉਂਦਾ ਗਾ। ਜਿਹੜਾ ਵੀ ਆ ਜਾਂਦਾ ਗਾ, ਖਾਲੀ ਝੋਲੀ ਉਹਦੀ ਕਹਿੰਦੇ ਇਸ ਦਰਗਾਹ ਤੇ ਆਉਣ ਤੋਂ ਬਾਅਦ ਭਰ ਜਾਂਦੀ ਹੈ। ਸੰਗਤ ਜੀ, ਤੁਹਾਨੂੰ ਪਤਾ ਵੀ ਗਰਮੀ ਦਾ ਹੁਣ ਦਿਨ ਹੈਗਾ ਹਨਾ, ਗਰਮੀ ਵੀ ਬਹੁਤ ਪੈ ਰਹੀ ਹੈ। ਅੱਜ ਵੀਰਵਾਰ ਨੂੰ ਜਦੋਂ ਦਰਗਾਹ ਤੇ ਪਹੁੰਚੇ, ਰਸ਼ ਥੋੜ੍ਹਾ ਜਿਹਾ ਘੱਟ ਸੀਗਾ, ਦਰਸ਼ਨ ਮੇਲੇ ਦਰਸ਼ਨ ਦੀਦਾਰ ਬਹੁਤ ਵਧੀਆ ਹੋਏ ਨੇਗੇ। ਇਹ ਰਸਤਾ ਹੈਗਾ ਜੀ ਦਰਗਾਹ ਨੂੰ ਜਾਣ ਵਾਲਾ। ਇਹ ਜੋ ਰਸਤਾ ਤੁਹਾਨੂੰ ਦਿਖਾ ਰਹੇ ਹਾਂ, ਜੋ ਪੌੜੀਆਂ ਆਪਾਂ ਹੁਣ ਚੜ੍ਹਦੇ ਤੁਰੇ ਜਾ ਰਹੇ ਹਾਂ ਸੰਗਤ ਜੀ, ਇਹ ਦਰਗਾਹ ਦੇ ਵੱਲ ਜਾ ਰਹੇ ਹਾਂਗੇ। ਦਰਗਾਹ ਦਾ ਸਾਰਾ ਦ੍ਰਿਸ਼ ਤੁਹਾਨੂੰ ਦਿਖਾਵਾਂਗੇ। ਬਾਬਾ ਜੀ ਦਾ ਜਨਮ ਆ ਜਿਹੜਾ 1434 ਈਸਵੀ ਅਫਗਾਨ ਦੇ ਵਿੱਚ ਹੋਇਆ ਸੀਗਾ, 1434 ਈਸਵੀ ਦੇ ਵਿੱਚ। ਤੇ ਆਪਾਂ ਹੁਣ ਤੁਹਾਨੂੰ ਦਰਗਾਹ ਦੇ ਵੀ ਦਰਸ਼ਨ ਕਰਵਾਉਣੇ ਨੇ, ਇੱਥੇ ਕੀ ਕੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਸਾਰਾ ਇਸ ਦਰਗਾਹ ਦਾ ਇਤਿਹਾਸ ਦੇ ਬਾਰੇ ਆਪਾਂ ਨੂੰ ਜਿੰਨੀ ਕੁ ਨੌਲੇਜ ਆ ਉਨੀ ਕੁ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਾਂਗੇ। ਇਹ ਰਸਤਾ ਜੋ ਜਾ ਰਿਹਾ, ਇਹ ਦਰਗਾਹ ਵੱਲ ਦਾ ਰਸਤਾ ਜਾ ਰਿਹਾ ਤੇ ਜੋ ਸੰਗਤ ਆਉਂਦੀ ਜਾਂਦੀ ਤੁਹਾਨੂੰ ਨਜ਼ਰ ਆ ਰਹੀ ਹੈ, ਇਹ ਬਾਬਾ ਜੀ ਦੀ ਦਰਗਾਹ ਤੇ ਹੀ ਸੰਗਤ ਜਾ ਰਹੀ ਹੈਗੀ। ਦਰਸ਼ਨ ਨੇ ਜਿਹੜੇ ਅੱਜ ਦੀਦਾਰੇ ਨੇਗੇ ਸੰਗਤ ਜੀ, ਤੁਸੀਂ ਘਰ ਬੈਠੇ ਹੀ ਕਰ ਲੈਣੇ ਨੇ। ਕਈ ਵਾਰ ਸਮਾਂ ਨਹੀਂ ਹੁੰਦਾ, ਆਪਣੇ ਤੋਂ ਨਹੀਂ ਆਇਆ ਜਾਂਦਾ, ਤਾਂ ਅੱਜ ਤੁਹਾਨੂੰ ਦਰਸ਼ਨ ਆਪਾਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਰਵਾਵਾਂਗੇ। ਇਹ ਬਾਹਰ ਹਾਲ ਬਣਿਆ ਹੋਇਆ ਜੀ, ਜਿੱਥੇ ਸੰਗਤਾਂ ਬੈਠ ਕੇ ਦਿਨ ਜਾਂ ਰਾਤ ਨੂੰ ਚੌਂਕੀ ਭਰ ਕੇ ਜਾਂਦੀਆਂ ਨੇਗੀਆਂ। ਤੇ ਇਹ ਮੇਨ ਦਰਵਾਜ਼ਾ ਆ ਜਾਂਦਾ ਜੀ, ਮੇਨ ਗੇਟ ਆ ਜਾਂਦਾ ਜੀ ਦਰਗਾਹ ਦਾ, ਜਿੱਥੋਂ ਦੀ ਸੰਗਤ ਅੰਦਰ ਐਂਟਰ ਹੁੰਦੀ ਹੈਗੀ। ਹੁਣ ਆਪਾਂ ਤੁਹਾਨੂੰ ਅੰਦਰ ਐਂਟਰ ਹੋ ਕੇ ਅੰਦਰ ਦਾ ਸਾਰਾ ਲਾਈਵ ਦ੍ਰਿਸ਼ ਤੁਹਾਨੂੰ ਦਿਖਾਵਾਂਗੇ। ਸੰਗਤ ਬਾਹਰ ਸਬੀਲ ਲੱਗੀ ਵੀ ਠੰਡੇ ਮਿੱਠੇ ਪਾਣੀ ਦੀ, ਤੇ ਇੱਥੋਂ ਦੀ ਜਾਂਦੇ ਹੋਏ ਤੁਹਾਨੂੰ ਰਸਤੇ ਦੇ ਵਿੱਚ ਜਿਹੜੀਆਂ ਆਹ ਇੱਟਾਂ ਦੀ ਕੰਧ ਬਣੀ ਵੀ ਨਜ਼ਰ ਆ ਰਹੀ ਆ ਸੰਗਤ ਜੀ, ਇਹ ਰਾਤੋਂ ਰਾਤ ਜਿੰਨਾਂ ਭੂਤਾਂ ਨੇ ਇਹ ਕੰਧ ਬਣਾ ਦਿੱਤੀ ਸੀਗੀ। ਦੇਖੋ, ਇਸ ਕੰਧ ਦੇ ਵਿੱਚ ਨਾ ਕੋਈ ਰੇਤਾ, ਨਾ ਬਜਰੀ, ਕੁਛ ਵੀ ਨਹੀਂ, ਸੀਮੈਂਟ ਤੱਕ ਕੁਛ ਵੀ ਨਹੀਂ ਲੱਗਿਆ ਕਰਿਆ ਹੈਗਾ। ਕੰਧ ਤੁਸੀਂ ਦੇਖ ਸਕਦੇ ਹੋਗੇ, ਆਪਣੇ ਆਪ ਰਾਤੋਂ ਰਾਤ ਇਹ ਕੰਧ ਤਿਆਰ ਕੀਤੀ ਗਈ ਸੀਗੀ। ਤੇ ਹੁਣ ਆਪਾਂ ਬਾਬਾ ਹੈਦਰ ਸ਼ੇਖ ਜੀ ਦੇ ਮੇਨ ਦਰਬਾਰ ਦੇ ਮੇਨ ਗੇਟ ਤੇ ਪਹੁੰਚ ਚੁੱਕੇ ਆਂਗੇ, ਜਿੱਥੇ ਸੰਗਤ ਵੀ ਤੁਹਾਨੂੰ ਨਜ਼ਰ ਆ ਰਹੀ ਹੈ। ਤੇ ਅੱਜ ਆਪਾਂ ਵੀ ਮੱਥਾ ਟੇਕਣ ਦੇ ਲਈ ਆਏ ਹੋਏ ਸੀਗੇ। ਨਵੀਂ ਕਾਰ ਲੈਤੀ ਸੀ ਜਿਹੜੀ, ਬਾਬਾ ਜੀ ਦੇ ਦਰਬਾਰ ਹਾਜ਼ਰੀ ਲਵਾਉਣ ਆਏ ਸੀ ਪੂਰੇ ਪਰਿਵਾਰ ਦੇ ਨਾਲ। ਤੇ ਆਪਾਂ ਹੁਣ ਤੁਹਾਨੂੰ ਅੰਦਰ ਵੀ ਜੋ ਦ੍ਰਿਸ਼ ਹੈਗਾ ਅੰਦਰ ਦਾ ਬਾਬਾ ਜੀ ਦਾ, ਉਹ ਸਾਰਾ ਦਿਖਾਵਾਂਗੇ। ਦਰਸ਼ਨ ਮੇਲੇ ਘਰ ਬੈਠੇ ਹੀ ਤੁਸੀਂ ਅੱਜ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਰਨੇ ਨੇਗੇ ਬਾਬਾ ਹੈਦਰ ਸ਼ੇਖ ਜੀ ਦੀ ਦਰਗਾਹ ਦੇ, ਜਿੱਥੇ ਇਸ ਦਰਗਾਹ ਤੇ ਆ ਕੇ, ਇਸ ਦਰਬਾਰ ਤੇ ਆ ਕੇ ਹਰ ਇੱਕ ਦੀਆਂ ਕਹਿੰਦੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਜੋ ਵੀ ਸੱਚੇ ਮਨ ਨਾਲ ਤੁਸੀਂ ਕਹਿੰਦੇ ਇੱਥੇ ਕੋਈ ਸੁੱਖਣਾ ਸੁੱਖੋਗੇ, 101% ਉਹ ਮੁਰਾਦ ਤੁਹਾਡੀ ਜ਼ਰੂਰ ਪੂਰੀ ਹੋਵੇਗੀ। ਇੰਨੀ ਕਰਨੀ ਵਾਲੀ, ਇੰਨੀ ਸ਼ਕਤੀ ਵਾਲੀ ਇਹ ਜਗ੍ਹਾ ਮੰਨੀ ਗਈ ਆ। ਇੱਥੇ ਪਤਾ ਨਹੀਂ ਕਿੱਡੀ ਕਿੱਡੀ ਦੂਰੋਂ ਚੱਲ ਕੇ ਸੰਗਤ ਆਉਂਦੀ ਹੈਗੀ, ਚਾਦਰ ਅਰਪਣ ਕਰਕੇ ਜਾਂਦੀ ਹੈਗੀ, ਦਰਸ਼ਨ ਦੀਦਾਰੇ ਕਰਕੇ ਜਾਂਦੀ ਹੈਗੀ। ਇਹ ਦਰਬਾਰ ਬਾਬਾ ਹੈਦਰ ਸ਼ੇਖ ਜੀ ਦਾ ਦਰਬਾਰ ਹੈਗਾ, ਜੋ ਦਰਬਾਰ ਤੁਸੀਂ ਦੇਖ ਰਹੇ ਹੋਗੇ, ਜਿੱਥੇ ਸੰਗਤ ਬਾਬਾ ਜੀ ਨੂੰ ਚਾਦਰ ਅਰਪਣ ਕਰ ਰਹੀ ਹੈਗੀ। ਤਾਂ ਤੁਸੀਂ ਦੇਖੋ ਵੀ ਦਰਬਾਰ ਦੇ ਉੱਪਰ ਸੰਗਤ ਕਿੰਨੀ ਸ਼ਰਧਾ ਦੇ ਨਾਲ ਇੱਥੇ ਆ ਰਹੀ ਹੈਗੀ। ਤੇ ਸੰਗਤ ਦਾ ਇਕੱਠ ਅੱਜ ਦੇਖਣ ਨੂੰ 20% ਸੀਗਾ, ਕਿਉਂਕਿ ਗਰਮੀ ਦੇ ਦਿਨ ਨੇਗੇ। ਰਾਤ ਦੇ ਸਮੇਂ ਇਸ ਦਰਬਾਰ ਦੇ ਉੱਪਰ ਜੇ ਆਪਾਂ ਕਹੀਏ ਵੀ ਤਿਲ ਸੁੱਟਣ ਨੂੰ ਜਗ੍ਹਾ ਤੱਕ ਨਹੀਂ ਮਿਲਦੀ ਹੁੰਦੀ, ਇੰਨੀ ਜ਼ਿਆਦਾ ਸੰਗਤ ਇੱਥੇ ਆਈ ਹੁੰਦੀ ਹੈ। ਜਿਹੜੇ ਤੁਹਾਨੂੰ ਅੱਜ ਦਰਸ਼ਨ ਦੀਦਾਰੇ ਨੇਗੇ ਦੋਸਤੋ, ਘਰ ਬੈਠੇ ਹੀ ਤੁਹਾਨੂੰ ਕਰਵਾ ਰਹੇ ਹੈਗੇ ਬਾਬਾ ਹੈਦਰ ਸ਼ੇਖ ਜੀ ਦੀ ਦਰਬਾਰ ਦੇ, ਜੋ ਤੁਸੀਂ ਹੁਣ ਦੇਖ ਰਹੇ ਹੋ ਇਸ ਟਾਈਮ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਲਿਖਣਾ, ਮੁਰਾਦ ਆਪਣੀ ਲਿਖਣਾ। ਬਾਬਾ ਜੀ ਘਰ ਬੈਠੇ ਹੀ ਤੁਹਾਨੂੰ ਦਰਸ਼ਨ ਦੀਦਾਰੇ ਜਦੋਂ ਕਰੋਗੇ, ਸੱਚੇ ਮਨ ਨਾਲ ਜੋ ਵੀ ਕੁਛ ਮੰਗੋ ਕਰੋਗੇ, ਤੁਹਾਡੀ ਝੋਲੀ ਜਿਹੜੀ ਹੈਗੀ ਉਹ ਜ਼ਰੂਰ ਭਰੇਗੀ, ਮੁਰਾਦ ਆ ਜਿਹੜੀ ਤੁਹਾਡੀ ਉਹ ਜ਼ਰੂਰ ਪੂਰੀ ਹੋਵੇਗੀ। ਐਵੇਂ ਨਹੀਂ ਇਸ ਦਰਬਾਰ ਦੇ ਉੱਪਰ ਐਡੀ ਦੂਰੋਂ ਦੂਰੋਂ ਚੱਲ ਕੇ ਸੰਗਤ ਆ ਰਹੀ, ਦਰਸ਼ਨ ਦੀਦਾਰਿਆਂ ਦੇ ਲਈ ਆ ਰਹੀ। ਸਾਰਾ ਦ੍ਰਿਸ਼ ਤੁਹਾਨੂੰ ਅੰਦਰ ਦਾ ਆਪਾਂ ਦਿਖਾਉਣੇ ਹੈਗੇ, ਸਾਰੇ ਤੁਹਾਨੂੰ ਵਿਊ ਦਿਖਾਵਾਂਗੇ। ਚਲਦੇ ਚਲਦੀ ਵੀਡੀਓ ਨੂੰ ਨਾਲੇ ਅੱਗੇ ਸ਼ੇਅਰ ਕਰੀ ਜਾਣਾ, ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਲਿਖਦੇ ਜਾਣਾ ਸੰਗਤ ਜੀ। ਜੋ ਸੰਗਤ ਇੱਥੇ ਬੈਠੀ ਹੈਗੀ, ਇਹ ਚੌਂਕੀ ਭਰ ਰਹੀ ਹੈ ਬਾਬਾ ਜੀ ਦੇ ਦਰਬਾਰ ਦੇ ਉੱਪਰ ਬੈਠ ਕੇ 10-15 ਮਿੰਟ ਚਾਹੇ ਸਾਰੀ ਰਾਤ ਹਨਾ, ਉਹ ਅਗਲੇ ਦੀ ਸ਼ਰਧਾ ਹੁੰਦੀ ਹੈ ਜਿੰਨਾ ਸਮਾਂ ਆਪਾਂ ਇੱਥੇ ਬੈਠਣਾ ਕਰਨਾ। ਪਰ ਜਿਹੜੇ ਆਹ ਦਰਸ਼ਨ ਮੇਲੇ ਨੇ, ਆਹ ਦਰਸ਼ਨ ਦੀਦਾਰੇ ਨੇਗੇ, ਇਹ ਸੰਗਤ ਜੀ ਬਹੁਤ ਹੀ ਮੁਸ਼ਕਲ ਨੇਗੇ ਕਰਨੇ। ਜੋ ਅੱਜ ਆਪਾਂ ਨੂੰ ਸੇਵਾ ਲੱਗੀ, ਅੱਜ ਆਪਾਂ ਇਸ ਦਰਬਾਰ ਤੇ ਵੀ ਪਹੁੰਚੇ, ਇਸ ਦਰਬਾਰ ਦੀ ਵੀ ਵੀਡੀਓ ਤੁਹਾਡੇ ਰੂਬਰੂ ਕੀਤੀ ਆਪਾਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ। ਜਿਸ ਤਰ੍ਹਾਂ ਤੁਸੀਂ ਬਾਬਾ ਪਾਲਾ ਜੀ ਦੇ ਲਾਲਾਂ ਵਾਲਾ ਪੀਰ ਪਵਿੱਤਰ ਦਰਗਾਹ ਰੇਤਗੜ੍ਹ ਦੇ ਦਰਸ਼ਨ ਜਿੱਦਾਂ ਤੁਹਾਨੂੰ ਕਰਵਾਉਣੇ ਆ, ਉਸੇ ਤਰ੍ਹਾਂ ਅੱਜ ਇਸ ਦਰਬਾਰ ਦੇ ਵੀ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ ਸੰਗਤ ਜੀ। ਕਰੋ ਜੀ ਘਰ ਬੈਠੇ ਇਸ ਦਰਬਾਰ ਦੇ ਦਰਸ਼ਨ, ਨਾਲੇ ਕਰ ਦਿਓ ਵੀਡੀਓ ਨੂੰ ਸ਼ੇਅਰ। ਤੇ ਸੰਗਤ ਤੁਸੀਂ ਦੇਖੋ ਵੀ ਇਸ ਦਰਬਾਰ ਦੇ ਉੱਪਰ ਕਿੰਨੀ ਆਈ ਵੀ ਹੈਗੀ।
ਕਿਉਂਕਿ ਇਸ ਦਰਬਾਰ ਦੇ ਉੱਪਰੋਂ ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਤਾਂਹੀਓ ਇੰਨੀ ਸੰਗਤ ਦੂਰੋਂ ਨੇੜਿਓਂ ਚੱਲ ਕੇ ਆਉਂਦੀ ਆ, ਜਿਸ ਸੰਗਤ ਨੂੰ ਤੁਸੀਂ ਦੇਖ ਰਹੇ ਹੋਗੇ। ਆਪਾਂ ਵੀ ਤੁਹਾਨੂੰ ਦੱਸ ਕੇ ਹਟਿਆਂਗੇ ਵੀ ਬਾਬਾ ਜੀ ਦੀ ਮਿਹਰ ਸਦਕਾ, ਬਾਬਾ ਜੀ ਦੀ ਕਿਰਪਾ ਸਦਕਾ ਨਵੀਂ ਗੱਡੀ ਲੈਤੀ, ਤਾਂ ਉਸ ਗੱਡੀ ਨੂੰ ਲੈ ਕੇ ਪਰਿਵਾਰ ਸਮੇਤ ਅੱਜ ਬਾਬਾ ਜੀ ਦੇ ਦਰਬਾਰ ਵੀਰਵਾਰ ਨੂੰ ਪਹੁੰਚੇ ਤੇ ਨਾਲ ਨਾਲ ਹੀ ਤੁਹਾਡੇ ਨਾਲ ਆਪਾਂ ਇੱਥੋਂ ਦਾ ਦ੍ਰਿਸ਼ ਆ ਜਿਹੜਾ ਉਹ ਵੀ ਸਾਂਝਾ ਕੀਤਾ ਕਿ ਸੰਗਤ ਨੂੰ ਸਾਰੀ ਨੂੰ ਦਿਖਾਇਆ ਜਾਵੇ ਇਹ ਦਰਬਾਰ। ਜੋ ਸੰਗਤ ਨਹੀਂ ਪਹੁੰਚੀ ਇਸ ਦਰਬਾਰ ਦੇ ਉੱਪਰ, ਤਾਂ ਉਹਨਾਂ ਨੂੰ ਇਸ ਦਰਬਾਰ ਦੇ, ਇਸ ਦਰਗਾਹ ਦੇ ਪਤਾ ਲੱਗੇ ਕਿ ਪੰਜਾਬ ਦਾ ਸ਼ਹਿਰ ਇੱਕ ਮਲੇਰਕੋਟਲਾ ਗਾ, ਜਿਸ ਮਲੇਰਕੋਟਲਾ ਸ਼ਹਿਰ ਦੇ ਵਿੱਚ ਬਾਬਾ ਹੈਦਰ ਸ਼ੇਖ ਜੀ ਲਾਲਾਂ ਵਾਲਾ ਪੀਰ ਦੋ ਦਰਬਾਰ ਬਣੇ ਹੋਏ ਨੇਗੇ, ਜਿੱਥੋਂ ਕਿ ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਇਹ ਦਰਬਾਰ ਬਾਬਾ ਹੈਦਰ ਸ਼ੇਖ ਜੀ ਦਾ ਜੀ, ਜੋ ਕਿ ਬਾਜ਼ਾਰ ਦੇ ਵਿੱਚ ਰਹਿ ਜਾਂਦਾ ਗਾ, ਤੇ ਠੰਡੀ ਸੜਕ ਦੇ ਉੱਪਰ ਲਾਲਾਂ ਵਾਲਾ ਪੀਰ ਦਾ ਦਰਬਾਰ ਆ ਜਿਹੜਾ ਉਹ ਠੰਡੀ ਸੜਕ ਦੇ ਉੱਪਰ ਰਹਿ ਜਾਂਦਾ ਗਾ। ਉਹ ਵੀ ਦਰਬਾਰ ਦੇ ਤੁਹਾਨੂੰ ਦਰਸ਼ਨ ਦੀਦਾਰੇ ਕਰਵਾਵਾਂਗੇ। ਪਹਿਲਾਂ ਦਰਸ਼ਨ ਦੀਦਾਰੇ ਕਰੋ ਬਾਬਾ ਹੈਦਰ ਸ਼ੇਖ ਜੀ ਦੇ ਦਰਬਾਰ ਦੇ, ਜਿੱਥੇ ਕਿ ਸੰਗਤ ਤੁਸੀਂ ਦੇਖ ਸਕਦੇ ਹੋਗੇ ਬਾਬਾ ਜੀ ਨੂੰ ਚਾਦਰ ਅਰਪਣ ਕਰ ਰਹੀ, ਕੁਝ ਸੰਗਤ ਇੱਥੇ ਚੌਂਕੀਆਂ ਭਰ ਰਹੀ, ਮਨੋਕਾਮਨਾ ਅਰਦਾਸਾਂ ਬੇਨਤੀਆਂ ਸੱਚੇ ਮਨ ਦੇ ਨਾਲ ਕਰ ਰਹੀ। ਤੇ ਇੱਥੇ ਸੰਗਤ ਜਦੋਂ ਆਉਂਦੀ ਹੈ ਤੇ ਇੱਥੇ ਇਸ ਕੰਧਾਂ ਦੇ ਵੀ ਦਰਸ਼ਨ ਦੀਦਾਰੇ ਕਰਦੀ ਹੈ, ਜੋ ਕੰਧਾਂ ਰਾਤੋਂ ਰਾਤ ਭੂਤਾਂ ਨੇ, ਜਿੰਨਾਂ ਨੇ ਖੜੀਆਂ ਕਰਤੀਆਂ ਸੀਗੀਆਂ, ਵੀ ਜਿਹੜੀਆਂ ਕੰਧਾਂ ਦੇ ਵਿੱਚ ਤੁਸੀਂ ਦੇਖ ਲਓ, ਬਰੀਕੀ ਦੇ ਨਾਲ ਤੁਹਾਨੂੰ ਦਿਖਾਉਣਾ ਕਿ ਇਹ ਕੰਧਾਂ ਦੇ ਵਿੱਚ ਤੁਹਾਨੂੰ ਨਾ ਕੋਈ ਸੀਮੈਂਟ, ਨਾ ਬਾਜਰੀ, ਨਾ ਰੇਤਾ ਲੱਗਿਆ ਕੋਈ ਨਜ਼ਰ ਨਹੀਂ ਆਉਂਦਾ ਹੋਵੇਗਾ। ਪੱਥਰਾਂ ਦੀਆਂ ਦੇਖੋ ਇਹ ਕੰਧਾਂ ਬਣੀਆਂ ਵੀਆਂ। ਤੇ ਇਹ ਦਰਬਾਰ ਜੋ ਪਵਿੱਤਰ ਦਰਬਾਰ ਮੰਨਿਆ ਗਿਆ, ਜਿਸ ਦਰਬਾਰ ਤੇ, ਜਿਸ ਦਰਗਾਹ ਤੇ ਆ ਕੇ ਹਰ ਇੱਕ ਦੀ ਮਨੋਕਾਮਨਾ ਇੱਥੇ ਪੂਰੀ ਹੁੰਦੀ। ਜੋਤਾਂ ਦੇ ਵਿੱਚ ਤੇਲ ਪੈਂਦਾ, ਚਿਰਾਗਾਂ ਦੇ ਵਿੱਚ ਤੇਲ ਪਾਇਆ ਜਾਂਦਾ, ਜੋ ਵੀ ਸੰਗਤ ਆਪਣੇ ਘਰ ਦੇ ਵਿੱਚੋਂ ਲੈ ਕੇ ਆਉਂਦੀ ਹੈਗੀ। ਨਹੀਂ ਤਾਂ ਇੱਥੇ ਵੀ ਬਾਬਾ ਜੀ ਦਾ ਜੋ ਕੋਈ ਘੋੜਾ ਸੁੱਖਿਆ ਹੁੰਦਾਗਾ, ਉਹ ਘੋੜੇ ਜੇਕਰ ਤੁਹਾਡੇ ਕੋਲ ਨਹੀਂ ਹੈਗੇ ਤਾਂ ਇੱਥੋਂ ਹੀ ਆ ਕੇ ਤੁਸੀਂ ਮੌਕੇ ਤੇ ਖਰੀਦ ਸਕਦੇ ਹੋਗੇ। ਉਹ ਵੀ ਇੱਥੇ ਸੇਵਾਦਾਰ, ਮੇਨ ਸੇਵਾਦਾਰ ਹੁੰਦੇ ਨੇਗੇ ਹਨਾ, ਜਿਨ੍ਹਾਂ ਕੋਲੇ ਘੋੜੇ ਹੁੰਦੇ ਨੇਗੇ, ਮੌਜੂਦ ਹੁੰਦੇ ਨੇ ਜਿਨ੍ਹਾਂ ਕੋਲੇ ਘੋੜੇ, ਉਹ ਆਪਣੇ ਘੋੜੇ ਇੱਥੇ ਲੈ ਆਉਂਦੇ ਨੇ। ਜੋ ਵੀ ਕਿਸੇ ਸੰਗਤ ਨੇ ਘੋੜਾ ਸੁੱਖਿਆ ਹੁੰਦਾ ਹਨਾ ਬਾਬਾ ਜੀ ਦਾ ਦੇਣਾ ਕਾਲਾ ਘੋੜਾ, ਤਾਂ ਉਹ ਇੱਥੋਂ ਖਰੀਦ ਲੈਂਦੇ ਨੇਗੇ। ਤਾਂ ਇੱਥੋਂ ਖਰੀਦ ਕੇ ਇੱਥੇ ਬਾਬਾ ਜੀ ਨੂੰ, ਉਸ ਘੋੜੇ ਨੂੰ ਬਾਬਾ ਜੀ ਦੇ ਚਰਨਾਂ ਦੇ ਵਿੱਚ ਬਾਬਾ ਜੀ ਦੇ ਅੱਗੇ ਅਰਦਾਸ ਕਰਵਾ ਕੇ ਅਰਪਣ ਕੀਤਾ ਜਾਂਦਾ ਹੈਗਾ। ਤਾਂ ਦੇਖ ਸਕਦੇ ਹੋ ਜੋ ਸੰਗਤ ਇੱਥੇ ਪਹੁੰਚੀ ਵੀ ਆ। ਇਹ ਬਾਬਾ ਹੈਦਰ ਸ਼ੇਖ ਜੀ ਦਾ ਦਰਬਾਰ ਆ ਜੀ ਮਲੇਰਕੋਟਲੇ ਦਾ, ਜਿਹਦੇ ਤੁਹਾਨੂੰ ਮੈਂ ਦਰਸ਼ਨ ਕਰਵਾ ਰਿਹਾ। ਸੰਗਤ ਜੀ ਦਰਸ਼ਨ ਵੀ ਕਰੋ, ਮਨੋਕਾਮਨਾ ਵੀ ਆਦੀ ਮਨ ਦੇ ਵਿੱਚ ਜ਼ਰੂਰ ਸੁੱਖੋ ਕਿ ਬਾਬਾ ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰੇ। ਤੇ ਉਸ ਤੋਂ ਬਾਅਦ ਤੁਸੀਂ ਵੀ ਇਸ ਦਰਬਾਰ ਦੇ ਉੱਪਰ ਚਾਦਰ ਚੜਾ ਕੇ ਜਾਵੋ, ਬਾਬਾ ਜੀ ਦਾ ਘੋੜਾ ਚੜਾ ਕੇ ਜਾਵੋ, ਘਰੋਂ ਨਿਆਜ਼ ਕਰਕੇ ਲੈ ਕੇ ਆਵੋ, ਬਾਬਾ ਜੀ ਦੇ ਇੱਥੇ ਲੰਗਰ ਲਾਵੋ। ਤਾਂ ਤੁਸੀਂ ਦੇਖੋ ਵੀ ਸੰਗਤੋ ਜਿਹੜੇ ਇਹ ਦਰਸ਼ਨ ਦੀਦਾਰੇ ਨੇ ਬਹੁਤ ਮਹਿੰਗੇ ਦਰਸ਼ਨ ਦਿਦਾਰੇ ਅੱਜ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਘਰ ਬੈਠੇ, ਚਾਹੇ ਤੁਸੀਂ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ, ਜੋ ਸੰਗਤ ਨਹੀਂ ਆ ਸਕਦੀ ਹੈ ਨਾ, ਨਹੀਂ ਕਿ ਜਿਨ੍ਹਾਂ ਦਾ ਕੋਈ ਸਬੱਬ ਬਣ ਰਿਹਾ ਆਉਣ ਦਾ, ਤਾਂ ਉਹ ਆਪਣੇ ਚੈਨਲ ਦੇ ਰਾਹੀਂ ਘਰ ਬੈਠੇ ਹੀ ਸਾਰੇ ਤੁਹਾਡੇ ਸਬੱਬ ਨੇ ਜਿਹੜੇ ਅੱਜ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬਾਬਾ ਜੀ ਦੇ ਦਰਸ਼ਨ ਦਿਦਾਰੇ ਨੇ ਜਿਹੜੇ ਤੁਸੀਂ ਉਹ ਕਰ ਰਹੇ ਹੋਗੇ। ਸੰਗਤ ਜੀ, ਆਪਣੇ ਨਾਲ ਤੁਸੀਂ ਜੇਕਰ ਜੁੜੇ ਹੋਗੇ, ਤੁਹਾਨੂੰ ਬਹੁਤ ਹੀ ਵਧੀਆ ਇਤਿਹਾਸਕ ਜਗ੍ਹਾ ਜਿਹੜੀਆਂ ਨੇਗੀਆਂ, ਜਿੱਥੋਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇਗੀਆਂ, ਉੱਥੋਂ ਦੇ ਦਰਸ਼ਨ ਦਿਦਾਰੇ ਆਪਾਂ ਤੁਹਾਨੂੰ ਸਦਾ ਕਰਵਾਉਂਦੇ ਰਹਿਣਾਗਾ। ਇਹ ਸੰਗਤ ਆ ਜਿਹੜੀ ਅੱਜ ਇਸ ਦਰਬਾਰ ਤੇ ਪਹੁੰਚੀ ਵੀ ਆ ਵੀਰਵਾਰ ਨੂੰ, ਉਹ ਸੰਗਤ ਤੁਸੀਂ ਦੇਖ ਰਹੇ ਹੋਗੇ ਤੇ ਸੰਗਤ ਆ ਵੀ ਰਹੀ ਆ ਤੇ ਸੰਗਤ ਜਾ ਵੀ ਰਹੀ ਆ। ਤੁਸੀਂ ਇਹ ਦੇਖੋ ਵੀ ਕਿੰਨੀ ਸੰਗਤ ਆਈ ਜਾਂਦੀ ਹੈ, ਕਿੰਨੀ ਸੰਗਤ ਜਾਈ ਜਾਂਦੀ ਆ। ਇਕੱਠ ਦੇਖੋ ਕਿੰਨਾ ਜ਼ਿਆਦਾ ਆ ਹਨਾ। ਇੱਥੇ ਢੋਲਾਂ ਵਾਲੇ ਭਰਾ ਵੀ ਇੱਥੇ ਮੌਜੂਦ ਰਹਿੰਦੇ ਨੇਗੇ ਤੇ ਜੋ ਇੱਥੇ ਬੈਠੇ ਹੁੰਦੇ ਨੇਗੇ ਇਹ ਵਿਚਾਰੇ ਹਨਾ, ਇਹਨਾਂ ਨੂੰ ਵੀ ਤੁਸੀਂ ਜ਼ਰੂਰ ਕੁਝ ਨਾ ਕੁਝ ਦਾਨ ਪੁੰਨ ਜਿਹਾ ਕਰਕੇ ਜਾਇਆ ਕਰੋ। ਇਹ ਦਰਬਾਰ ਦੇ ਉੱਪਰ ਹਾਜ਼ਰੀ ਜਦੋਂ ਆਪਾਂ ਲਵਾਉਣ ਆਉਂਦੇ ਆ ਤਾਂ ਇਹਨਾਂ ਨੂੰ ਵੀ ਕੁਝ ਨਾ ਕੁਝ ਦੇ ਕੇ ਜਾਇਆ ਕਰੋ। ਇਹ ਦਰਸ਼ਨ ਦਿਦਾਰੇ ਤੁਹਾਨੂੰ ਫੇਰ ਦੁਬਾਰਾ ਦੱਸ ਦਿੰਦੇ ਹੈਗੇ ਵੀ ਆਹ ਜਿਹੜੀਆਂ ਕੰਧਾਂ ਦੇ ਅੰਦਰ ਦਰਬਾਰ ਬਣਿਆ ਹੋਇਆ ਹੈਗਾ, ਬਾਬਾ ਹੈਦਰ ਸ਼ੇਖ ਜੀ ਦਾ ਦਰਬਾਰ ਬਣਿਆ ਹੋਇਆ ਹੈਗਾ, ਜਿਨ੍ਹਾਂ ਦਾ ਜਨਮ 1434 ਈਸਵੀ ਦੇ ਵਿੱਚ ਹੋਇਆ ਸੀਗਾ ਤੇ ਇਹ ਕੰਧਾਂ ਨੇ ਜਿਹੜੀਆਂ ਇਹ ਰਾਤੋਂ ਰਾਤ ਭੂਤਾਂ ਨੇ ਤਿਆਰ ਕਰੀਆਂ ਸੀਗੀਆਂ। ਤੇ ਦੇਖ ਸਕਦੇ ਹੋ ਵੀ ਇਹ ਕੰਧਾਂ ਇਹੋ ਜਿਹੀਆਂ ਕੰਧਾਂ ਤਿਆਰ ਕੀਤੀਆਂ ਗਈਆਂ ਨੇ ਵੀ ਜਿਨ੍ਹਾਂ ਦੀ ਅਜੇ ਤੱਕ ਕੋਈ ਇੱਟ ਤੱਕ ਵੀ ਨਹੀਂ ਉਖੜੀ ਹੈਗੀ, ਨਾ ਕੋਈ ਇਹ ਕੰਧਾਂ ਦੇ ਉੱਪਰ ਕੋਈ ਸੀਮੈਂਟ ਲੱਗਿਆ, ਨਾ ਕੋਈ ਬਜਰੀ ਲੱਗੀ। ਤੁਸੀਂ ਇਹ ਦੇਖੋ ਯਾਰ ਕੰਧਾਂ ਕਿਵੇਂ ਖੜੀਆਂ ਕੀਤੀਆਂ ਗਈਆਂ ਹਨਾ, ਨਾ ਹੀ ਕੰਧ ਦੀ ਕਿਸੇ ਵੀ ਇੱਟ ਦੇ ਵਿੱਚ ਕੋਈ ਰੇਤਾ ਜਾਂ ਸੀਮੈਂਟ ਲੱਗਿਆ ਹੋਵੇ ਹਨਾ। ਤੁਸੀਂ ਦੇਖ ਲਵੋ ਕਿੰਨੀਆਂ ਡਿਜ਼ਾਈਨਦਾਰ ਰਾਤੋਂ ਰਾਤ ਇਹ ਕੰਧਾਂ ਭੂਤਾਂ ਨੇ ਖੜੀਆਂ ਕੀਤੀਆਂ ਨੇਗੀਆਂ। ਤੇ ਹੁਣ ਆਪਾਂ ਦਰਬਾਰ ਚੋਂ ਬਾਹਰ ਜਾ ਰਹੇ ਹੈਗੇ, ਇਹ ਬਾਹਰ ਜਾਣ ਦਾ ਰਸਤਾ ਗਾ। ਬਾਹਰ ਦੇ ਰਸਤੇ ਦੇ ਵੀ ਤੁਹਾਨੂੰ ਸਾਰਾ ਬਲੌਗ ਦੇ ਵਿੱਚ ਆਪਣੇ ਦੇ ਅੱਜ ਦੇ 'ਚ ਦਿਖਾਵਾਂਗੇ। ਤੇ ਚੱਲਦੇ ਚੱਲਦੇ ਬਲੌਗ ਨੂੰ ਦੋਸਤੋ ਤੁਸੀਂ ਕਰਨਾ ਸ਼ੇਅਰ। ਤੇ ਨਾਲੇ ਬਾਬਾ ਹੈਦਰ ਸ਼ੇਖ ਜੀ ਦੀ ਦਰਬਾਰ ਦੇ ਆਪਾਂ ਤੁਹਾਨੂੰ ਅੱਜ ਦਰਸ਼ਨ ਮੇਲੇ ਕਰਵਾਏ, ਦਰਸ਼ਨ ਦੀਦਾਰ ਕਰਵਾਏ। ਤੇ ਦੇਖ ਸਕਦੇ ਹੋਗੇ ਦਰਬਾਰ ਆ ਜਿਹੜਾ ਅੱਗੇ ਤਾਂ ਰਹਿ ਗਿਆ ਤੇ ਇਹ ਜਿਹੜਾ ਚਾਰ ਦੀਵਾਰਾ ਬਣਿਆ ਹੋਇਆ, ਜਦੋਂ ਸੰਗਤ ਜੇਠੇ ਵੀਰਵਾਰ ਇੱਥੇ ਆਉਂਦੀ ਹੈਗੀ ਉਦੋਂ ਬਹੁਤ ਜ਼ਿਆਦਾ ਇੱਥੇ ਰਸ਼ ਹੁੰਦਾਗਾ, ਤਾਂ ਇਹਨਾਂ ਦੇ ਵਿੱਚ ਦੀ ਜਾਣਾ ਪੈਂਦਾਗਾ ਜੀ। ਤੇ ਬਾਹਰ ਜਦੋਂ ਆਏ ਤਾਂ ਬਾਹਰ ਆਉਂਦੇ ਹੀ ਤੁਸੀਂ ਦੇਖੋ ਵੀ ਜਲ ਸੇਵਾ ਮੋਗੇ ਵਾਲਿਆਂ ਵੱਲੋਂ ਇੱਥੇ ਕੀਤੀ ਜਾ ਰਹੀ ਹੈ। ਠੰਡੇ ਮਿੱਠੇ ਪਾਣੀ ਦੀ ਜਲ ਸੇਵਾ ਜਿਹੜੀ ਉਹ ਚੱਲ ਰਹੀ ਹੈਗੀ। ਗਰਮੀ ਦੇ ਤੁਹਾਨੂੰ ਪਤਾ ਵੀ ਅੱਗਰੀ ਦੀ ਪੈ ਰਹੀ ਹੈਗੀ, ਪਾਣੀ ਦੀ ਹੁਣ ਆਪਾਂ ਨੂੰ ਪਿਆਸ ਆ ਜਿਹੜੀ ਉਹ ਲੱਗਦੀ ਰਹਿੰਦੀ ਹੈਗੀ। ਇਹ ਬਾਹਰ ਹੁਣ ਆਪਾਂ ਆ ਚੁੱਕੇ ਹੈਗੇ ਦਰਬਾਰ ਤੋਂ ਤੇ ਬਾਹਰ ਦੇ ਤੁਹਾਨੂੰ ਦ੍ਰਿਸ਼ ਜਿਹੜੇ ਉਹ ਆਪਾਂ ਸਾਰੇ ਦਿਖਾ ਰਹੇ ਹੈਗੇ। ਸੰਗਤਾਂ ਕੁਝ ਇੱਥੇ ਚੌਂਕੀਆਂ ਭਰ ਰਹੀ ਆ। ਆਹ ਆਉਣ ਦਾ ਰਸਤਾ ਗਾ, ਇਧਰਲੇ ਪਾਸਿਓਂ ਦੋਸਤੋ ਇਹ ਬਾਹਰ ਜਾਣ ਦਾ ਰਸਤਾ ਗਾ। ਜਦੋਂ ਜੇਠੇ ਵੀਰਵਾਰ ਇੱਥੇ ਸੰਗਤ ਕਾਫੀ ਆਉਂਦੀ ਆ, ਉਦੋਂ ਇੱਧਰ ਦੀ ਐਗਜ਼ੈਕਟ ਸੰਗਤ ਨੂੰ ਭੇਜਿਆ ਜਾਂਦਾ ਹੁੰਦਾਗਾ ਤੇ ਇਸ ਹਾਲ ਦੇ ਵਿੱਚ ਸੰਗਤ ਦਾ ਦੀਵਾਨ ਚੱਲਦਾ ਹੁੰਦਾ ਤੇ ਚੌਂਕੀ ਭਰਦੀਆਂ ਹੁੰਦੀਆਂ ਨੇ ਸੰਗਤਾਂ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਦੋਸਤੋ ਸਬਸਕ੍ਰਾਈਬ। ਅਗਲੀ ਵੀਡੀਓ ਅਗਲੀ ਅਪਡੇਟ ਲੈ ਕੇ ਫੇਰ ਤੁਹਾਡੇ ਰੂਬਰੂ ਦੁਬਾਰਾ ਹਾਜ਼ਰ ਹੋਵਾਂਗੇ। ਜੈ ਪੀਰਾਂ ਦੀ।